ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਕਿਲਾ ਰੋਡ ਤੇ ਬੀਤੇ ਦਿਨ ਹੀ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦਰਅਸਲ ਇੱਥੇ ਦਿਨ ਦਿਹਾੜੇ ਦੋ ਮੁੰਡਿਆਂ ਦੇ ਵੱਲੋਂ ਦੁਕਾਨ ਦੇ ਵਿੱਚ ਪਿਆ ਕੈਸ਼ ਲੁੱਟਿਆ ਜਾਂਦਾ ਹੈ ਤੇ ਉੱਥੋਂ ਇਹ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ FIR ਦਰਜ ਕਰਕੇ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ ਸੀ ਤੇ ਬੀਤੇ ਕੱਲ੍ਹ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੋਵੇਂ ਮੁੰਡੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦਿੱਲੀ ਚਲੇ ਗਏ ਸਨ ਤੇ ਦਿੱਲੀ ਤੋਂ ਅੱਗੇ ਇਹ ਵਰਿੰਦਾਵਨ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵਰਿੰਦਾਵਨ ਤੋਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। SHO Baljit Singh Brar ਵੱਲੋਂ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹ ਦੋਵੇਂ ਸਕੇ ਭਰਾ ਨੇ ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਇਹਨਾਂ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ। ਫਿਲਹਾਲ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੇ ਦੌਰਾਨ ਰਿਕਵਰੀ ਕੀਤੀ ਜਾਵੇਗੀ।
ਜੀ ਸਰ, ਕਿਲਾ ਰੋਡ ਤੇ ਇੱਕ ਆਪਣਾ ਹੋਈ ਸੀ ਲੁੱਟ ਹੋਈ ਸੀ, ਕੀ ਨਾਮ ਪਤਾ ਸੀ?
ਇਹ ਮਿਤੀ 12/7/24 ਦੀ ਗੱਲ ਹੈ ਜੀ। ਕਿਲਾ ਰੋਡ ਤੇ ਜਿਹੜੀ ਛੋਟੀ ਪੀਰਖਾਨੇ ਵਾਲੀ ਗਲੀ ਆ, ਉੱਥੇ ਇੱਕ ਅਗਰਵਾਲ ਮਨੀ ਐਕਸਚੇਂਜ ਨਾਮ ਦੀ ਦੁਕਾਨ ਸੀ ਮਿਸਟਰ ਰਸ਼ਿਤ ਗਰਗ ਦੀ ਸਰ। ਤਾਂ ਦੁਪਹਿਰ ਦੇ 12:30 ਵਜੇ ਦੀ ਗੱਲ ਆ ਜੀ, ਉੱਥੇ ਦੋ ਮੁੰਡੇ ਆਏ। ਉਸ ਦੀ ਦੁਕਾਨ ਦੇ ਵਿੱਚੋਂ ਜਿਹੜਾ ਕੈਸ਼ ਪਿਆ ਸੀਗਾ ਉਹ ਲੁੱਟ ਕੇ ਚਲੇ ਗਏ, ਜਿਸ ਤੇ ਅਸੀਂ ਤੁਰੰਤ ਹੀ ਜਿਹੜੀ FIR ਦਰਜ ਕੀਤੀ। FIR ਦਰਜ ਕਰਨ ਤੋਂ ਬਾਅਦ ਜਿਹੜਾ ਅਸੀਂ ਜਿਹੜੇ ਦੋਸ਼ੀਆਂ ਦੀ ਤਲਾਸ਼ ਕਰਨੀ ਸ਼ੁਰੂ ਕੀਤੀ ਤੇ ਦੋਸ਼ੀਆਂ ਨੂੰ ਜਿਹੜਾ ਕੱਲ੍ਹ ਅਸੀਂ ਅਰੈਸਟ ਕਰ ਲਿਆ ਸੀਗਾ ਜੀ, ਤੇ ਅੱਜ ਉਹਨਾਂ ਨੂੰ ਮਾਣਯੋਗ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰ ਰਹੇ ਹਾਂ ਤੇ ਉਹਨਾਂ ਦਾ ਜਿਹੜਾ ਰਿਮਾਂਡ ਮੰਗਿਆ ਜਾਵੇਗਾ ਜੀ ਕੋਰਟ ਤੋਂ, ਤੇ ਰਿਮਾਂਡ ਮਿਲਦੇ ਜਿਹੜੀ ਉਹ ਰਿਕਵਰੀ ਹੈਗੀ ਆ, ਇੱਕ ਵਹੀਕਲ ਦੀ ਰਿਕਵਰੀ ਆ ਤੇ ਇੱਕ ਜਿਹੜੀ ਅਮਾਉਂਟ ਉਹਦੇ ਤੋਂ ਲੁੱਟ ਕੇ ਲੈ ਕੇ ਗਏ ਸੀ ਉਹਦੀ ਰਿਕਵਰੀ ਕਰਵਾਈ ਜਾਵੇਗੀ। ਇਹ ਜਿਹੜੇ ਦੋਨੇ ਦੋਸ਼ੀ ਆ, ਇਹ ਆਪਣੇ ਲੋਕਲੀ ਬੱਲਾ ਰਾਮ ਨਗਰ ਦੇ ਰਹਿਣ ਵਾਲੇ ਆ। ਇੱਕ ਨੀਰਜ ਕੁਮਾਰ ਪਾਂਡੇ ਆ, ਇੱਕ ਦੀਪਾਂਸ਼ੂ ਪਾਂਡੇ, ਦੋਨੇ ਸਕੇ ਭਰਾ ਜੀ। ਔਰ ਜਿਹੜਾ ਨੀਰਜ ਕੁਮਾਰ ਪਾਂਡੇ ਆ, ਉਹ ਤੇ ਪਹਿਲਾਂ ਹੀ ਇੱਕ ਕ੍ਰਿਮੀਨਲ ਕੇਸ ਚੱਲ ਰਿਹਾ ਜੀ ਥਾਣਾ ਥਰਮਲ ਦਾ, ਮੋਟਰਸਾਈਕਲ ਚੋਰੀ ਦਾ।
ਕਿੱਥੇ ਕਿੱਥੇ ਗਏ ਸੀ ਜੀ ਆਪਣੀ ਇਹ ਮਤਲਬ ਕਿੱਥੇ ਭੱਜ ਗਏ ਸੀ ਇੱਥੋਂ?
ਅਸੀਂ ਇਹਨਾਂ ਦਾ ਜਦੋਂ ਇਹ ਵਾਰਦਾਤ ਕਰਕੇ ਗਏ ਜੀ, ਇੱਕ ਦਿੱਲੀ ਚਲੇ ਗਏ ਸੀ ਟ੍ਰੇਨ ਦੇ ਥਰੂ, ਜਿਸ ਤੋਂ ਅਸੀਂ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਹੋਏ ਇਹਨਾਂ ਦਾ ਪਿੱਛਾ ਕੀਤਾ ਔਰ ਉਸ ਤੋਂ ਦਿੱਲੀ ਤੋਂ ਇਹ ਜਿਹੜੇ ਹੈਗੇ ਵਰਿੰਦਾਵਨ ਚਲੇ ਗਏ ਜੀ, ਤੇ ਵਰਿੰਦਾਵਨ ਤੋਂ ਅਸੀਂ ਜਿਹੜਾ ਇਹਨਾਂ ਨੂੰ ਕੱਲ੍ਹ ਜਿਹੜਾ ਅਰੈਸਟ ਕਰ ਲਿਆ ਸੀ।
ਇਹਨਾਂ ਕੋਲ ਕੋਈ ਆਪਣਾ ਹੋ ਗਿਆ ਰਿਕਵਰੀ ਵਗੈਰਾ ਕੁਛ ਕਿ ਨਹੀਂ ਹੋਇਆ?
ਨਹੀਂ, ਅੱਜ ਅਸੀਂ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਰਿਕਵਰੀ ਜੋ ਹੈਗੀ ਉਹ ਅਸੀਂ ਕਰਵਾਵਾਂਗੇ ਜੀ।
ਕਿੰਨੇ ਪੈਸੇ ਲੁੱਟ ਕੀਤੀ ਗਈ ਸੀ?
ਮਦਈ ਦੇ ਮੁਤਾਬਕ 70,000 ਰੁਪਏ ਦੀ ਲੁੱਟ ਆ। ਬਾਕੀ ਇਹਨਾਂ ਦੀ ਇੰਟਰੋਗੇਸ਼ਨ ਅਸੀਂ ਕਰਾਂਗੇ ਅੱਜ ਜੀ ਮਾਨਯੋਗ ਕੋਰਟ ਦੇ ਵਿੱਚ ਪੇਸ਼, ਤੇ ਜੋ ਜਿੰਨੀ ਹੋਈ ਹੈ ਉਹ ਅਸੀਂ ਰਿਕਵਰ ਕਰਾਵਾਂਗੇ।
ਹਥਿਆਰ ਵੀ ਸੀ ਇਹਨਾਂ ਕੋਲ ਉਸ ਟਾਈਮ ਜਦੋਂ ਇਹ ਲੁੱਟ ਕਰਕੇ ਗਏ?
ਹਾਂ, ਇੱਕ ਤਲਵਾਰ ਸੀਗੀ ਜੀ ਤੇ ਇਹਨਾਂ ਦਾ ਆਪਣਾ ਹੀ ਇੱਕ ਵਹੀਕਲ ਸੀਗਾ ਜੀ, ਐਕਟਿਵਾ ਸਕੂਟਰੀ ਆ 2024 ਮਾਡਲ ਜੀ।